ਭਾਬੋ, ਤੂੰ ਇੰਨੀ ਪਰੇਸ਼ਾਨ ਕਿਉਂ ਐ? ਇੱਕ ਨਾ ਇੱਕ ਦਿਨ ਤਾਂ ਮਾਈ ਨੂੰ ਇਹ ਸਭ ਪਤਾ ਲੱਗ ਹੀ ਜਾਣਾ ਸੀ।
ਮੀਤੂ, ਉਹ ਗੱਲ ਤਾਂ ਸਹੀ ਹੈ, ਤੂੰ ਮੇਰਾ ਯਕੀਨ ਮੰਨ। ਪਰ ਉਸ ਦਿਨ ਕੀ ਹੋਇਆ ਸੀ, ਮੈਨੂੰ ਕੁਝ ਸਮਝ ਨਹੀਂ ਆਈ। ਤੇਰੇ ਭਰਾ ਨੇ ਸਾਰਿਆਂ ਦੇ ਸਾਹਮਣੇ ਮੇਰੇ ਬਾਪੂ ਨੂੰ ਜ਼ਲੀਲ ਕਰਤਾ, ਰੁਸਵਾ ਕਰਤਾ। ਉਹਦਾ ਗੁੱਸਾ ਫਿਰ ਵੀ ਠੰਡਾ ਨਹੀਂ ਹੋਇਆ ਤੇ ਉਹਨੇ ਮੇਰੇ ਬਾਪੂ ਨੂੰ ਜ਼ਮੀਨ ਤੇ ਧੱਕਾ ਦਿੱਤਾ। ਮੇਰੇ ਤੋਂ ਬੇਇੱਜ਼ਤੀ ਬਰਦਾਸ਼ਤ ਨਹੀਂ ਹੋਈ ਤੇ ਮੇਰੇ ਅੰਦਰ ਕਿੱਥੋਂ ਹਿੰਮਤ ਆਈ, ਮੈਨੂੰ ਨਹੀਂ ਪਤਾ, ਤੇ ਮੈਂ ਉਹਦੇ ਚੰਡ ਮਾਰਤੀ।
ਤੂੰ ਚੰਡ ਮਾਰਨ ਦੀ ਗੱਲ ਕਰਦੀ ਐ ਭਾਬੋ? ਏਦਾਂ ਜੇ ਮੇਰੇ ਮਾਪਿਓ ਨੂੰ ਕੋਈ ਕੁਝ ਕਹਿੰਦਾ, ਜੇ ਮੈਂ ਤੇਰੀ ਥਾਂ ਤੇ ਹੁੰਦੀ, ਮੇਰੇ ਮਾਪਿਓ ਨੂੰ ਕੁਝ ਕਹਿਣ ਵਾਲੇ ਦੇ ਤਾਂ ਮੈਂ ਹੱਥ ਤੋੜ ਦਿੰਦੀ।
ਸ਼ੁਕਰ ਹੈ ਵਾਹਿਗੁਰੂ ਜੀ ਦਾ, ਕੋਈ ਤਾਂ ਮੈਨੂੰ ਇਸ ਘਰ 'ਚ ਸਮਝਦਾ ਹੈ, ਨਹੀਂ ਤਾਂ ਮੈਂ ਇਕੱਲੀ ਪੈ ਗਈ ਸੀ।
ਤੂੰ ਫਿਕਰ ਨਾ ਕਰ ਭਾਬੋ, ਜਦ ਤੱਕ ਮੈਂ ਇਸ ਘਰ 'ਚ ਆ ਨਾ, ਕੋਈ ਤੈਨੂੰ ਹੱਥ ਵੀ ਨਹੀਂ ਲਾ ਸਕਦਾ।
ਪਰ ਕੁਝ ਗਲਤ ਤਾਂ ਨਹੀਂ ਹੋਏਗਾ ਨਾ?
ਨਹੀਂ ਹੋਏਗਾ ਭਾਬੋ, ਤੂੰ ਨਾ ਫਿਕਰ ਕਰ। ਮੈਂ ਹੈਗੀ ਹਾਂ ਤੇਰੇ ਨਾਲ, ਖੜੀ ਹਾਂ ਮੈਂ ਤੇਰੇ ਨਾਲ।
ਦਾਰੋ, ਦੇਖ, ਰਾਵੀ ਨੂੰ ਕੁਝ ਨਾ ਕਹੀਂ।
ਮੀਤੂ। ਭਾਬੋ, ਤੁਸੀਂ ਇੱਥੇ ਹੀ ਰੁਕੋ, ਮੈਂ ਮਾਈ ਨੂੰ ਵੇਖ ਕੇ ਆਉਣੀ ਹਾਂ, ਤੁਸੀਂ ਜਾਇਓ ਨਾ ਕਿਧਰੇ ਵੀ।
ਦਾਰੋ, ਉਹ ਤਾਂ ਆਪਣੇ ਕੀਤੇ ਤੇ ਆਪ ਸ਼ਰਮਸਾਰ ਹੈ, ਉਹ ਮਾਫੀ ਮੰਗ ਲੇਗੀ ਆਪੇ ਹੀ ਤੇਰੇ ਕੋਲੋਂ।
ਮਾਫੀ ਤੇ ਤਾਂ ਮੰਗੇਗੀ ਜੇ ਮੈਂ ਮਾਫੀ ਮੰਗਣ ਜੋਗੀ ਛੱਡਾਂਗੀ ਉਹਨੂੰ।
ਗੱਲ ਤਾਂ ਸੁਣ, ਦੇਖ, ਕੁੜੀ ਨੂੰ ਕੁਝ ਨਾ ਕਹੀਂ ਦਾਰੋ, ਉਹ ਮੇਰੀ ਗੱਲ ਮੰਨ ਲੈ।
ਨਹੀਂ ਮਾਈ, ਭਾਬੋ ਨੂੰ ਕੁਝ ਨਾ ਬੋਲੀਂ, ਤੈਨੂੰ ਮੇਰੀ ਸਹੁੰ ਹੈ ਮਾਈ, ਭਾਬੋ ਨੂੰ ਨਾ ਕੁਝ ਬੋਲੀਂ।
ਓਹ,
ਮਾਈ,
ਪਰਾਂ ਹੋ,
ਦਾਰੋ, ਸੁਣ ਤਾਂ ਸਹੀ।
ਮਾਈ, ਭਾਬੋ ਨੂੰ ਨਾ ਬੋਲੀਂ। ਮਾਈ, ਸਹੁੰ ਹੈ ਤੈਨੂੰ ਮੇਰੀ।
ਪਰਾਂ
ਮਾਈ, ਮਾਈ, ਜੋ ਸਜ਼ਾ ਦੇਣੀ ਹੈ ਮੈਨੂੰ ਦੇ ਦੇ, ਭਾਬੋ ਨੂੰ ਨਾ ਕੁਝ ਬੋਲੀਂ।
ਤੂੰ ਪਰੇ ਜਾ।
ਮਾਈ, ਮਾਈ, ਛੱਡ ਦੇ ਭਾਬੋ ਨੂੰ।
ਚੱਲ।
ਮੀਤੂ,
ਮੀਤੂ, ਹਾਏ ਰੱਬਾ, ਮੀਤੂ,
ਇਹ ਕੀ ਹੋ ਗਿਆ? ਮੀਤੂ, ਮੀਤੂ,
ਹਾਏ ਕੀ ਹੋ ਗਿਆ? ਮੀਤੂ, ਮੀਤੂ, ਹੋਸ਼ 'ਚ ਆ, ਹੋਸ਼ 'ਚ ਆ ਮੇਰੀ ਧੀ।
ਇਹਨੂੰ ਦਿਖਾ।
ਮੀਤੂ, ਮੀਤੂ,
ਮੀਤੂ,
ਮੀਤੂ, ਕੀ ਹੋ ਗਿਆ?
ਮੀਤੂ, ਮੀਤੂ,
ਦਾਰੋ, ਇਹਨੂੰ ਦਿਖਾ ਛੇਤੀ ਕਿਤੇ,
ਅੱਖਾਂ ਖੋਲ ਮੀਤੂ।
ਮੀਤੂ,
ਇਹਨੂੰ ਲੈ ਕੇ ਜਾਓ ਕਿਤੇ।
ਮੀਤੂ।
ਜ਼ੋਰਾ, ਇਹਨੂੰ ਹੋਸ਼ ਕਿਉਂ ਨਹੀਂ ਆ ਰਿਹਾ? ਅੱਧੀ ਰਾਤ ਲੰਘ ਗਈ ਏ, ਹੁਣ ਤੇ ਸਵੇਰ ਹੋਣ ਵਾਲੀ ਏ। ਮੈਨੂੰ ਬੜਾ ਡਰ ਲੱਗ ਰਿਹਾ।
ਹੌਸਲਾ ਰੱਖੋ, ਵੈਦ ਜੀ ਨੇ ਦਵਾਈ ਦਿੱਤੀ ਸੀ, ਉਹਨਾਂ ਨੇ ਕਿਹਾ ਸੀ ਸਵੇਰ ਤੱਕ ਹੋਸ਼ ਆ ਜਾਏਗਾ।
ਮੈਂ ਮਾਂ ਆਂ ਇਹਦੀ। ਮੈਂ ਕਿਵੇਂ ਸਬਰ ਕਰਾਂ? ਸਬਰ ਹੀ ਤੇ ਨਹੀਂ ਹੋ ਰਿਹਾ ਮੇਰੇ ਤੋਂ। ਬੜਾ ਡਰ ਲੱਗ ਰਿਹਾ। ਅੱਜ ਦਿਨ ਹੀ ਬੜਾ ਮਨਹੂਸ ਚੜ੍ਹਿਆ। ਸਵੇਰ ਦਾ ਕੁਝ ਵੀ ਚੰਗਾ ਨਹੀਂ ਹੋਇਆ। ਮੈਂ ਤੈਨੂੰ ਦੱਸਿਆ ਸੀ ਨਾ, ਕੁਝ ਦਿਨ ਪਹਿਲਾਂ ਮੈਨੂੰ ਬੜਾ ਮਾੜਾ ਸੁਪਨਾ ਆਇਆ ਸੀ। ਸੁਪਨੇ 'ਚ ਮੈਂ ਆਪਣਾ ਘਰ ਸੜਦਿਆਂ ਵੇਖਿਆ ਸੀ।